ਤੁਸੀਂ ਦੇਖ ਰਹੇ ਹੋ Rojhna majha ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਪਿੰਡ ਸਭਰਾ ਦੇ ਵਿੱਚ, ਜਿੱਥੇ ਅਨਾਜ ਮੰਡੀ ਦੇ ਵਿੱਚ ਕਣਕ ਦੀ ਖਰੀਦ ਨਾ ਹੋਣ ਕਾਰਨ ਕਿਸਾਨਾਂ ਵੱਲੋਂ ਜਿਹੜਾ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੀਤੇ ਦਿਨੀ ਜਿਹੜੀ ਗੜੇਮਾਰੀ ਹੋਈ, ਉਸ ਦੇ ਨਾਲ ਵੀ ਕਿਸਾਨਾਂ ਨੂੰ ਜਿਹੜਾ ਖਾਸਾ ਨੁਕਸਾਨ ਹੋਇਆ ਹੈ ਤੇ ਅੱਜ ਬਾਰਦਾਨੇ ਨੂੰ ਲੈ ਕੇ ਤੇ ਖਰੀਦ ਨੂੰ ਲੈ ਕੇ ਅ, ਜਿਹੜਾ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਡੇ ਨਾਲ ਅ, ਜਿਹੜੇ ਸੋਹਣ ਸਿੰਘ ਆਦੀ ਜਿਹੜੇ ਪ੍ਰਧਾਨ ਜੁੜੇ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਕਿ ਆਖਰ ਅ, ਕਿਉਂ ਅੱਜ ਫਿਰ ਜਿਹੜਾ ਜਥੇਬੰਦੀ ਨੂੰ ਇਕੱਤਰਿਤ ਹੋ ਕੇ ਜਿਹੜਾ ਪ- ਮੰਡੀ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਾ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਪ੍ਰਧਾਨ। ਇਹ ਜਿਹੜਾ ਮੰਡੀ ਦੇ ਵਿੱਚ ਆਏ ਜੀ ਅਸੀਂ, ਇੱਕ ਤਾਂ ਕਿਸਾਨਾਂ ਨੂੰ ਤੁਹਾਨੂੰ ਪਤਾ ਕੱਲ੍ਹ ਪਰਸੋਂ ਗੜੇਮਾਰੀ ਪੈ ਗਈ ਹੈ ਜੀ ਬਹੁਤ ਜ਼ਿਆਦਾ, ਦੋ ਤਿੰਨ ਹਿੱਸੇ ਕਣਕ ਖਰਾਬ ਹੋ ਗਈ ਆ ਪਹਿਲਾਂ ਹੜ੍ਹਾਂ ਦੇ ਮਾਰੇ ਜੀ। ਹੁਣ ਕਿਸਾਨ ਮੰਡੀਆਂ ਦੇ ਵਿੱਚ ਲਿਆ ਕੇ ਕਣਕ ਬੈਠੇ ਆ ਤੇ ਇਹ ਜਿਹੜੇ ਇੰਸਪੈਕਟਰ ਆ ਕਰੀ ਜਾਂਦੇ ਆ ਵੀ ਮੋਚਰ ਜ਼ਿਆਦਾ ਆ ਰਿਹਾ ਨਾ। ਅਜੇ ਤੱਕ ਬਾਰਦਾਨਾ ਪੰਜ ਸੌ ਬੋਰੀ, ਐਡੀ ਵੱਡੇ ਪਿੰਡ ਦੇ ਵਿੱਚ ਪੰਜ ਸੌ ਬੋਰੀ ਮ- ਬਾਰਦਾਨੇ ਦੀ ਆਈ ਆ। ਹੁਣ ਲੋਕਾਂ ਨੂੰ ਪੰਜ ਸੌ ਬੋਰੀ ਦੇ ਨਾਲ ਤੇ ਪੰਜ ਘਰ ਵੀ ਨਹੀਂ ਭਰਨੀ, ਇੱਕ ਘਰ ਵੀ ਨਹੀਂ ਭਰਨਾ, ਇੱਕ ਘਰ ਦੀ ਕੋਈ ਹਜ਼ਾਰ ਬੋਰੀ ਜੋ ਪੰਜ ਸੌ ਬੋਰੀ। ਚਲੋ ਰੱਬ ਗਾੜੀ ਅਰਦਾਸ ਬੇਨਤੀ ਕਰੇ ਸਰਕਾਰ ਵੀ ਹੋਰ ਗੜੇ ਪਾ ਦੇ, ਸਾਨੂੰ ਲੈਣੀ ਨਾ ਪਵੇ। ਪਰ ਜਾ ਕੇ ਜੇ ਸਾਡੀ ਥੋੜੀ ਬਹੁਤੀ ਕੋਈ ਰਹਿ ਗਈ, ਅਸੀਂ ਆਪਦਾ ਕੋਈ ਲੂਣ ਤੇ ਤੋਰਨਾ ਵਾ ਤੇ ਇਹਨੂੰ ਤੇ ਖਰੀਦਣ। ਹੁਣ ਇਹ ਆਖੀ ਇਹਨੇ ਮੋਚਰ ਜ਼ਿਆਦਾ ਜੀ, ਨਾ ਕੋਈ ਬੋਰੀ ਨਾ ਬਾਰਦਾਨਾ। ਸਾਨੂੰ ਇੱਥੋਂ ਭਰੋਸੇਯੋਗ ਆੜ੍ਹਤੀਆਂ ਤੋਂ ਪਤਾ ਲੱਗਾ, ਵਿਚਾਰੇ ਬੋਲਣ ਨੂੰ ਤਾਂ ਤਿਆਰ ਨਹੀਂ ਵੀ ਸੱਤ ਤੋਂ ਦੋ ਰੁਪਏ ਅੱਗੇ ਅਸੀਂ ਦਿੰਦੇ ਨੇ ਇਹਨਾਂ ਨੂੰ ਖਰਚਾ ਇੰਸਪੈਕਟਰਾਂ ਨੂੰ, ਐਰਕੀ ਤਿੰਨ ਮੰਗ ਰਹੇ ਆ। ਹੁਣ ਸਾਨੂੰ ਨਹੀਂ ਜੀ ਪਤਾ ਇਹਦੇ ਵਿੱਚ ਕਿਹਦਾ ਹਿੱਸਾ ਕਿਹਦਾ ਨਹੀਂ। ਜਿਹੜੀਆਂ ਗੱਲਾਂ
ਇੰਸਪੈਕਟਰ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਅਠਾਰਾਂ ਤੋਂ ਜਿਹੜਾ ਚਾਲੀ ਤੱਕ ਦਾ ਜਿਹੜਾ ਮੌਚਰ ਆ ਰਿਹਾ ਹੈ ਤੇ ਖਰੀਦ ਜਿਹੜੀ ਹੋ ਰਹੀ ਹੈ ਬਾਰਾਂ ਤੇ ਜਿਹੜੀ ਹੈਗੀ ਉਹਦੀ ਖਰੀਦ ਹੋ ਰਹੀ ਹੈ ਜੀ।
ਤੁਸੀਂ ਪੱਤਰਕਾਰ ਦੇ ਜੀ ਇਸ ਤਰ੍ਹਾਂ ਪੈਲੀਆਂ ਸਾਡੀਆਂ ਵਿੱਚ ਚੱਲ ਚ ਤੁਹਾਨੂੰ ਹੁਣੇ ਗੱਡੀ ਤੇ ਚੜਾ ਕੇ ਲੈ ਜਾਂਦੇ ਜਾ ਕੇ ਇੱਕ ਪਾਸੇ ਨਾ, ਅਸੀਂ ਭਾਵੇਂ ਸਾਡੀ ਅੱਧਾ ਕਿੱਲਾ ਕਣਕ ਜਿਹੜੀ ਹੈ ਨਾ, ਮਤਲਬ ਐਵੇਂ ਜਾਵੇ, ਅਸੀਂ ਅੱਗ ਲਾ ਦਿੰਦੇ ਕਣਕ ਨੂੰ, ਜੇ ਭੋਰਾ ਵੀ ਰਹਿ ਗਈ ਤੇ ਕਣਕਾਂ ਦੇ ਮੁੜਕੀਆਂ ਪਈਆਂ ਵਾ। ਬੁਰਾ ਹਾਲ ਆ, ਧੂੰਆਂ ਨਿਕਲਣ ਡਿਆ ਵਿੱਚੋਂ, ਝੱਗ ਨਿਕਲ ਘੱਟਾ ਨਿਕਲਣ ਡਿਆ ਵਾ। ਕਿੱਧਰ ਦੀ ਸਾਰੀਆਂ ਕਣਕਾਂ ਦਾ ਮੋਚਰ ਆ ਗਿਆ ਜੇ ਕਿਤੇ ਇੱਕ ਨੇ ਗਿੱਲੀ ਗਿੱਲੀ ਵਢਾ ਲਈ ਉਹਨੂੰ ਖਿਲਾਰ ਦੇਣ, ਪਰ ਇਹ ਥੋੜਾ ਵੀ ਉਹਦੇ ਪੱਜ ਦੇ ਨਾਲ ਸਾਰੇ ਸਾਰਿਆਂ ਨੂੰ ਖਰਾਬ ਕਰੀ ਜਾਣ। ਪਤਾ ਨਹੀਂ ਕਿੱਥੇ ਇਹਨਾਂ ਨੇ ਲਿਆ ਕੇ ਡੱਕਿਆ ਵਾ ਬਾਰਦਾਨੇ ਦਾ ਟਰੱਕ, ਨਾ ਇੱਥੇ ਲਿਆਉਂਦੇ ਆ, ਆੜ੍ਹਤੀਆਂ ਦੇ ਨਾਲ ਅੰਦਰ ਬਹਿ ਕੇ ਗਿਣਮਿਟ ਕਰ ਜਾਂਦੇ ਆ। ਅਜੇ ਇਹਨਾਂ ਦਾ ਲੈ ਦੇ ਨਹੀਂ ਰੋਕ ਆ ਰਿਹਾ ਗੱਲ ਵਿੱਚੋਂ ਆ ਵਾ ਜੀ।
ਬਿਲਕੁਲ, ਜੇ ਗੱਲ ਕਰੀਏ ਤੇ ਅ, ਕਿਸਾਨਾਂ ਵੱਲੋਂ ਜਿਹੜਾ ਇੰਸਪੈਕਟਰ ਦਾ ਇਲਜ਼ਾਮ ਵੀ ਲਗਾਇਆ ਗਿਆ ਕਿ ਆਪਣੇ ਰਿਸ਼ਤੇਦਾਰਾਂ ਦੀਆਂ ਜਿਹੜੀਆਂ ਕਣਕਾਂ ਜਿਹੜੀਆਂ ਪਹਿਲੋਂ ਤਲਾਈਆਂ ਜਾਂਦੀਆਂ।
ਤਲਾਈਆਂ ਗਈਆਂ ਜੀ, ਬਿਲਕੁਲ ਤਲਾਈਆਂ ਗਈਆਂ। ਸਾਨੂੰ ਇਹ ਵੀ ਪਤਾ ਲੱਗਾ ਕੋਈ ਸਿਫਾਰਸ਼ ਵੀ ਤੁਲੀਆਂ ਜੀ, ਜਿਨ੍ਹਾਂ ਨੇ ਤੁਹਾਨੂੰ ਪਤਾ ਅੱਜ ਕੱਲ੍ਹ ਸਰਕਾਰ ਦੇ ਵਿੱਚ ਜਿਨ੍ਹਾਂ ਦਾ ਹੱਥ ਆ। ਪਰ ਅਸੀਂ ਇਹ ਗੱਲ ਆਨੇ ਵੀ ਉਹਨਾਂ ਦੇ ਵੋਟਾਂ ਨਾਲ ਨਹੀਂ ਬਣੇ ਸਰਕਾਰ, ਅਸੀਂ ਵੋਟਾਂ ਪਾਈਆਂ ਉਹ ਗਾਂਹ ਵੀ ਲੋਕਾਂ ਪਾਉਣੀਆਂ ਵਾ। ਹੁਣ ਤੇ ਬੜਾ ਵੱਡਾ ਇਲੈਕਸ਼ਨ ਹੋ ਰਿਹਾ, ਜੇ ਅਸੀਂ ਮੋਦੀ ਦਾ ਪਿੱਟ ਸਿਆਪਾ ਕਰਦੇ ਤਾਂ ਘੱਟ ਤੋਂ ਘੱਟ ਇਹ ਨਾ ਸਾਤੋਂ ਕਰਾਉਣ, ਤੇ ਜੇ ਇਹਨਾਂ ਨੂੰ ਵੀ ਲੋਕ ਘੇਰ ਲਾਪੇ, ਮੈਂ ਤੇ ਇਹ ਗੱਲ ਆਨਾ ਵੀ ਇਹ ਤੇ ਘੱਟ ਤੋਂ ਘੱਟ ਚੰਗੀ ਚੰਗੀ ਤਰ੍ਹਾਂ ਆਪਦੇ ਕਿਸਾਨਾਂ ਦੇ ਪੇਸ਼ ਹੋਣ। ਕਿਸਾਨਾਂ ਦੀਆਂ ਵੋਟਾਂ ਲਈਆਂ ਇਹਨਾਂ ਨੇ। ਮਜ਼ਦੂਰ ਕਿਸਾਨ ਅੱਜ ਆੜ੍ਹਤ ਵਿੱਚ ਇੱਥੇ ਰੋਣ ਡਿਆ। ਯਾਰ ਮੇਰਾ ਜੀਅ ਨਹੀਂ ਕਰਦਾ, ਮੇਰਾ ਭਰਾ ਵਾ ਭੁੱਲਰ ਸਾਹਿਬ ਆਖਣ ਨੂੰ, ਪਰ ਚੱਕਰ ਇਹ ਆ ਵੀ ਜਦੋਂ ਇਹ ਵੋਟਾਂ ਪੈਣੀਆਂ ਸੀ ਉਦੋਂ ਤਾਂ ਸੈਨੀਟਾਈਜ਼ਰ ਜਿਹੜਾ ਪਿੰਡਾਂ ਦੇ ਵਿੱਚ ਵੀ ਜਾਂਦਾ, ਗਲੀਆਂ ਦੇ ਵਿੱਚ। ਹੁਣ ਇੱਥੇ ਛਾਂ ਦਾ ਪ੍ਰਬੰਧ ਵੀ ਨਹੀਂ, ਕੋਈ ਪਾਣੀ ਦਾ ਪ੍ਰਬੰਧ ਵੀ ਨਹੀਂ, ਮੱਛਰ ਲੋਕਾਂ ਨੂੰ ਲੜੀ ਜਾਂਦਾ ਵਾ। ਆਹ ਗੱਲ ਕਰਨ ਨੂੰ ਗਈ ਏ, ਅੱਜ ਕਿਉਂ ਨਹੀਂ ਇਹਨੂੰ ਦੀਦੇ? ਉਦੋਂ ਤਾਂ ਸਾਡੇ ਲਈ ਸੈਨੀਟਾਈਜ਼ਰ ਹੀ ਹੋਣ ਡਿਆ ਵੀ ਇਹਨਾਂ ਨੂੰ ਕਰੋਨਾ ਨਾ ਹੋ ਜੇ, ਅੱਜ ਸਾਨੂੰ ਭਾਵੇਂ ਡੇਂਗੂ ਹੋ ਜੇ। ਅੱਜ ਕਿੱਥੇ ਗਈਆਂ ਇਹ ਗੱਲਾਂ? ਜੇ ਇਹ ਵੀ ਇੰਸਪੈ- ਇਹ ਇਹ ਸਾਡੇ ਨਾਲ ਲੱਗਦੇ ਦੂਜੀ ਪਾਰਟੀ ਦੇ, ਅਸੀਂ ਦੂਜੀ ਪਾਰਟੀ ਕਿ ਅਸੀਂ ਆਨੇ ਇਹਨਾਂ ਨਾਲੋਂ ਮੂੰਹ ਕਾਲੇ ਵਾਲੇ ਆਉਣੇ ਗਾਂ, ਪਰ ਘੱਟ ਤੋਂ ਘੱਟ ਇਹ ਇਹ ਤਾਂ ਸੋਚਣ ਲੋਕਾਂ ਦਾ ਵੇਖਣ ਆ ਕੇ ਦੁੱਖ ਦਰਦ ਸੁਣਨ, ਕਣਕ ਜੋਖਣੀ ਸ਼ੁਰੂ ਕਰਨ। ਆ ਯਾਰ ਕਿਰ ਦੀ ਗੱਲ ਆ, ਜੇ ਅਸੀਂ ਬੋਲਦੇ ਤੇ ਅਸੀਂ ਇਹਨਾਂ ਦੇ ਵਿਰੋਧੀ ਆ, ਤੇ ਜੇ ਅਸੀਂ ਨਹੀਂ ਬੋਲਦੇ ਤੇ ਭਾਵੇਂ ਸਾਡੇ ਤੇ ਖੋਤੇ ਨੂੰ ਭਾਰ ਲੱਦੀ ਜਾਣ, ਫਿਰ ਅਸੀਂ ਚੁੱਪ ਕਰਕੇ ਬਹਿ ਰਹੀਏ। ਇਹ ਗੱਲ ਕਿੱਧਰ ਦੀ ਗਈ?
ਕੀ ਨਾਂ ਕੀ ਪ੍ਰਧਾਨ ਜੀ ਆਪਣਾ?
ਕਰਨੈਲ ਸਿੰਘ ਸਭਰਾ, ਬੀਕੇਯੂ ਉਗਰਾਹਾਂ ਸਭਰਾ ਇਕਾਈ ਦਾ ਪ੍ਰਧਾਨ ਆ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਗਿਆ, ਤੁਸੀਂ ਵੇਖ ਹੀ ਰਹੇ ਜੇ ਕਿਸ ਤਰ੍ਹਾਂ ਮੰਡੀ ਭਰ ਗਈ ਕਣਕ ਦੇ ਨਾਲ। ਤਿੰਨ ਵਾਰੀ ਪਹਿਲਾਂ ਗੜੇ ਪੈ ਗਏ ਆ। ਪਹਿਲਾਂ ਝੋਨਾ ਜਿਹੜਾ ਹੜਾਂ ਝੜ ਗਿਆ, ਬੁਰੀ ਹਾਲਤ ਆ ਕਿਸਾਨ ਦੀ। ਤਿੰਨ ਵਾਰੀ ਗੜੇ ਪਏ, ਕਣਕ ਦੇ ਪੱਲੇ ਅੱਗੇ ਕੱਖ ਨਹੀਂ ਗਾ। ਇੱਕ ਤਰੀਕ ਦੀ ਬੋਲੀ ਆਈ ਆ, ਇੱਕੀ ਅਪ੍ਰੈਲ ਅੱਜ ਹੋ ਗਈ ਆ। ਸਾਰੇ ਸਭਰਾਵਾਂ ਤੋਂ ਪਹਿਲਾਂ ਮੈਂ ਕਣਕ ਬੀਜੀ ਸੀ, ਚੌਦਾਂ ਤਰੀਕ ਦੀ ਵੱਢੀ। ਤੁਹਾਨੂੰ ਮੈਂ ਉੱਥੇ ਵਿਖਾਉਣਾ, ਚੱਲ ਕੇ ਵੇਖ ਲਓ, ਦਾਣਾ ਦਾਣਾ ਕੀਤੀ ਆ, ਅਜੇ ਮਿੱਧ ਕੇ ਲੰਘ ਜਾਂਦੇ ਆ। ਤੁਹਾਨੂੰ ਮੈਂ ਘਰੇ ਖੜਦਾ ਆਪਦੇ, ਤੁਹਾਨੂੰ ਭੜੋਲੇ ਦਾ ਮੌਕਚਰ ਚੈੱਕ ਕਰਾਉਣੇ, ਇਹਨਾਂ ਤੋਂ ਮਸ਼ੀਨ ਲੈ ਲਓ। ਕੱਲ੍ਹ ਸਾਡੇ ਕਿਸਾਨਾਂ ਨੇ ਉੱਥੇ ਚੈੱਕ ਕਰਾਇਆ, ਤੇਰਾਂ ਮੌਕਚਰ ਭੜੋਲੇ ਦਾ ਆ, ਜਿਹੜੀ ਸਾਲ ਇੱਕ ਹੋ ਗਿਆ ਜਿਹੜੀ ਕਣਕ ਪਈ ਨੂੰ। ਆਹ ਦਾ ਕੰਮ ਹੀ ਅਸੀਂ ਨਵਾਂ ਵੇਖ ਲਿਆ ਕਿ ਇਹ ਕਣਕਾਂ ਦਾ ਮੌਕਚਰ ਕੱਢਣਾ, ਕੋਈ ਲੈਣਾ ਨਹੀਂ ਦੇਣਾ, ਨਾ ਕੋਈ ਬਾਰਦਾਨਾ, ਨਾ ਕੋਈ ਕੋਈ ਸੁਣਵਾਈ ਨਹੀਂ ਕਿਸਾਨ ਦੀ ਇਸ ਟਾਈਮ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ ਇੱਥੇ?
ਮੁਸ਼ਕਲ ਬਹੁਤ ਆ ਰਹੀ। ਕਿੰਨੇ ਦਿਨਾਂ ਦੇ ਇੱਥੇ ਮੱਛਰ ਕਿਸਾਨ ਬੈਠੇ ਤੁਹਾਡੇ ਸਾਹਮਣੇ ਯਾਰ ਰੋਣ ਡਿਆ, ਵੇਖ ਲਓ ਕਿਸ ਤਰ੍ਹਾਂ ਸਾਰੀ ਮੰਡੀ ਕਣਕ ਨਾਲ ਭਰ ਗਈ, ਅਜੇ ਤੱਕ ਬਾਰਦਾਨਾ ਨਹੀਂ ਆਇਆ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਵੀ ਛੇਤੀ ਛੇਤੀ ਇਹਦੇ ਤਲਾਈ ਕੀਤੀ ਜਾਵੇ, ਚੁਕਾਈ ਕੀਤੀ ਜਾਵੇ।
ਕਰਨੀ ਆ ਨਾ ਆਪਾਂ ਸਾਰੇ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਸ਼- ਅਹ ਕੱਟੀ ਬੜਾਈ ਆ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਇੱਥੇ?
ਕਹਿਣਾ ਪੱਤਰਕਾਰ ਸਾਹਿਬ, ਤੁਸੀਂ ਵੇਖ ਰਹੇ ਜੇ ਸਾਰੀ ਮੰਡੀ ਕਣਕ ਨਾਲ ਭਰੀ ਆ ਤੇ ਕੋਈ ਬਾਰਦਾਨਾ ਨਹੀਂ। ਇੰਸਪੈਕਟਰ ਆਉਂਦਾ ਜੇ ਤੇ ਏਸੀ ਗੱਡੀ 'ਚ ਆਉਂਦਾ ਤੇ ਏਸੀ ਕਮਰੇ 'ਚ ਹੀ ਬਹਿ ਕੇ ਕਿਸੇ ਆੜ੍ਹਤੀਏ ਦੇ ਤੇ ਉੱਥੇ ਹੀ ਮੁੜ ਜਾਂਦਾ। ਤੇ ਮੰਨ ਲਓ ਵੀ ਜੇ ਪੰਜ ਪੰਜ ਚਾਰ ਚਾਰ ਸੌ ਤੋੜਾ ਇੱਕ ਆੜ੍ਹਤੀਏ ਤੇ ਕਿਸੇ ਦੁਕਾਨਾਂ ਦੇ ਆੜ੍ਹਤੀ ਨੂੰ ਦੇ ਗਿਆ, ਪੰਜ ਪੰਜ ਸੌ ਤੋੜੇ ਨਾਲ ਕੀ ਬਣਦਾ? ਉਦੋਂ ਜੇ ਪੰਜ ਸੌ ਦਿੱਤਾ ਤਾਂ ਦੋ ਸੌ ਢਾਈ ਸੌ ਦੇ ਦੀ ਗੁਰਪ੍ਰੀਤ ਦੀ ਜਿਹੜੇ ਇਹ ਆਪਣੇ ਇੰਸਪੈਕਟਰ ਆ ਜਾਂ ਹੋਰ ਮਹਿਕਮੇ ਉਹਨਾਂ ਦੀ ਫਰਮਾਇਸ਼ਾਂ ਹੁੰਦੀਆਂ, ਉਹ ਆੜ੍ਹਤੀ ਨੂੰ ਫੋਨ ਕਰਦੇ ਵੀ ਆ ਸਾਡੀ ਢੇਰੀ ਆ, ਸਾਡੇ ਰਿਸ਼ਤੇਦਾਰ ਦੀ ਆ, ਸਾਡੇ ਫਲਾਣੇ ਦੀ, ਉਹ ਭਰ ਦਿਓ। ਆੜ੍ਹਤੀਏ ਪਤਾ ਨਹੀਂ ਕਿਹੜੇ ਦਬਾਅ ਥੱਲੇ ਉਹ ਭਰ ਦਿੰਦੇ ਆ। ਜਿਹੜਾ ਜ਼ਿਮੀਂਦਾਰ ਚਾਰ ਦਿਨ ਤੋਂ ਬੈਠਾ ਉਹ ਕੁੰਦਾ ਨਹੀਂ ਆ, ਨਾ ਉਹਨੂੰ ਆੜ੍ਹਤੀਆ ਆਖ ਦਿੰਦਾ ਵੀ ਕੋਈ ਨਹੀਂ ਭਰ ਕੇ ਭਰ ਦਾਂਗੇ, ਪਰਸੋਂ ਭਰ ਦਾਂਗੇ, ਭਰਦਾ ਨਹੀਂ ਆ। ਤੇ ਅਸੀਂ ਤਾਂ ਇਹੋ ਬੇਨਤੀ ਕਰਦੇ ਆ ਸਰਕਾਰ ਨੂੰ, ਮੰਤਰੀ ਸਾਹਿਬ ਨੂੰ, ਮੰਤਰੀ ਸਾਹਿਬ ਧਿਆਨ ਦਿਓ, ਬਹੁਤ ਬੁਰੇ ਹਾਲ ਕਿਸਾਨਾਂ ਦੇ। ਅੱਗੇ ਤਾਂ ਝੋਨਾ ਮਰ ਗਿਆ, ਹੁਣ ਕਣਕਾਂ ਗੜਿਆਂ ਨੇ ਮਾਰ ਲਈਆਂ। ਜਿਹੜੀ ਸਾਡੀ ਰਹਿੰਦੀ ਖੁੰਦੀ ਕਣਕ ਆ ਸਾਨੂੰ ਬੋਰੀਆਂ ਦਿੱਤੀਆਂ ਜਾਣ। ਇਹਨਾਂ ਨੂੰ ਮਾੜਾ ਜਿਹਾ ਤੁਸੀਂ ਅਫ- ਮੰਤਰੀ ਜੇ, ਤੁਹਾਡੇ ਤਾਂ ਸਾਨੂੰ ਇਹੋ ਆਸ ਆ ਵੀ ਇਹਨਾਂ ਨੂੰ ਖਿੱਚੋ ਵੀ ਸਾਡੀਆਂ ਕਣਕਾਂ ਭਰਨ। ਅਸੀਂ ਤਾਂ ਚਾਰ ਚਾਰ ਪੰਜ ਪੰਜ ਦਿਨ ਤੋਂ ਰੋ ਰਹੇ ਹਾਂ ਤੇ ਕੀ ਕਰ ਸਕਦੇ ਹਾਂ ਅਸੀਂ? ਇਹ ਧਰਨੇ ਹੀ ਦੇ ਸਕਦੇ ਹਾਂ।
ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਪਿੰਡ ਸਭਰਾ ਦੀ ਨਵਾਂ ਦਾਣੇ ਮੰਡੀ ਦੇ ਵਿੱਚ ਹੈ, ਜਿੱਥੇ ਕਿਸਾਨਾਂ ਦਾ ਕਿਸਾਨਾਂ ਵੱਲੋਂ ਇਸ ਦਾ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਕਿ।
ਇਸ ਜਗ੍ਹਾ ਤੇ ਨਾ ਕੋਈ ਬਾਰਦਾਨਾ ਪਹੁੰਚ ਰਿਹਾ ਤੇ ਨਾ ਕੋਈ ਖਰੀਦ ਹੋ ਰਹੀ ਹੈ।
ਮੇਰਾ ਨਾਂ ਜੀ ਸੁਖਦੇਵ ਸਿੰਘ ਸੁਖ ਸਭਰਾ।
ਕੀ ਕਹਿਣਾ ਚਾਹੋਗੇ, ਅੱਜ ਦਾਣਾ ਮੰਡੀ ਵਿੱਚ ਖੜੇ ਆ?
ਵੇਖੋ ਜੀ, ਤੁਹਾਨੂੰ ਸਾਡੇ ਕਿਸਾਨ ਲੀਡਰਾਂ ਨੇ ਦੱਸ ਹੀ ਦਿੱਤਾ ਸਭ ਕੁਝ ਜੋ ਕੁਝ ਹੋ ਰਿਹਾ ਵਾ।
ਹੂੰ
ਹੁਣ ਕਹਿਣ ਵਾਲੀ ਗੱਲ ਤੇ ਬਾਕੀ ਕੋਈ ਰਹਿ ਨਹੀਂ ਗਈ, ਤੁਸੀਂ ਖੁਦ ਵੇਖ ਲਿਆ ਸਾਰਾ ਕੁਛ। ਤੇ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਵੇਖ ਲਓ ਜੀ, ਨਾ ਕੋਈ ਬਾਰਦਾਨਾ ਵਾ ਤੇ ਨਾ ਕੋਈ ਢੇਰੀ ਭਰ ਰਹੀ, ਉਸ ਤਰ੍ਹਾਂ ਕਿਸਾਨ ਜਿਹੜੇ ਖੱਜਲ ਖੁਆਰ ਹੋ ਰਹੇ ਆ।
ਕਿੰਨਾ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪਿਆ ਰਿਹਾ? ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਆ ਜੀ ਭਗਵੰਤ ਮਾਨ ਸਰਕਾਰ ਗਾੜੀ ਵੀ ਇਹ ਪਹਿਲ ਦੇ ਆਧਾਰ ਤੇ ਕਣਕ ਜਿਹੜੀ ਚੁੱਕੋ ਤੇ ਕਿਸਾਨਾਂ ਨੂੰ ਜਿਹੜੀ ਮੁਸ਼ਕਲ ਨਾ ਆਵੇ।